ਹਾਂ, ਨਹੀਂ ਨਹੀਂ।
ਕਿਸਾਨ ਏਕਤਾ ਜਿੰਦਾਬਾਦ, ਕਿਸਾਨ ਏਕਤਾ ਜਿੰਦਾਬਾਦ, ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਪਗੜੀ ਸੰਭਾਲ ਜੱਟਾ ਲਹਿਰ ਜਿੰਦਾਬਾਦ, ਪਗੜੀ ਸੰਭਾਲ ਜੱਟਾ ਲਹਿਰ ਜਿੰਦਾਬਾਦ, ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਮੋਦੀ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਮੋਦੀ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ। ਕਿਸਾਨ ਏਕਤਾ ਜਿੰਦਾਬਾਦ, ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਪਗੜੀ ਸੰਭਾਲ ਜੱਟਾ ਲਹਿਰ ਜਿੰਦਾਬਾਦ, ਪਗੜੀ ਸੰਭਾਲ ਜੱਟਾ ਲਹਿਰ ਜਿੰਦਾਬਾਦ, ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ।
ਦੇ ਵਾਸਤੇ ਇਕੱਠੇ ਜੇ।
ਅੱਜ ਅਸੀਂ ਪਗੜੀ ਸੰਭਾਲ ਜੱਟਾ ਲਹਿਰ ਪੰਜਾਬ, ਜੋ ਕਿ ਇਹ ਸਰਕਾਰਾਂ ਦੀਆਂ ਮਾਰੂ ਨੀਤੀਆਂ ਤੋਂ ਤੰਗ ਹੋ ਕੇ ਤੇ ਅੱਜ ਅਸੀਂ SDM ਸਾਹਿਬ ਨੂੰ ਮੈਮੋਰੰਡਮ ਦੇਣ ਆਏ ਹਾਂ। ਮੈਮੋਰੰਡਮ ਜਿਹੜਾ ਉਹ ਇਸ ਪ੍ਰਕਾਰ ਆ ਕਿ ਸਰਕਾਰ ਨਾ ਤਾਂ ਐਮਐਸਪੀ ਦਾ ਕੋਈ ਵਧੀਆ ਰੇਟ ਦੇ ਰਹੀ ਹੈ ਤੇ ਨਾ ਹੀ ਕਿਸਾਨਾਂ ਦੀਆਂ ਫਸਲਾਂ ਚੁੱਕਣ ਦੀ ਕੋਈ ਰੇਟ ਡਿਸਾਈਡ ਕਰ ਰਹੀ ਹੈ। ਅਸੀਂ ਕਿਸਾਨ, ਜੋ ਕਿ ਭਗਵੰਤ ਮਾਨ ਜੀ ਨੇ ਇਹ ਕਿਹਾ ਸੀ ਵੀ ਇੱਕ ਸੌ ਛੱਬੀ ਫਸਲ ਜਿਹੜੀ ਉਹ ਲਾਓ, ਪੀ ਆਰ ਇੱਕ ਸੌ ਛੱਬੀ, ਅਸੀਂ ਕਿਸਾਨਾਂ ਨੇ ਉਹ ਲਾਈ ਹੈ ਔਰ ਉਹ ਪੱਕ ਕੇ ਇਸ ਵੇਲੇ ਤਿਆਰ ਹੋਈ ਹੈ। ਅਸੀਂ ਮੰਡੀਆਂ ਨਾ ਖੁੱਲ੍ਹਣ ਦੀ ਵਜ੍ਹਾ ਦੇ ਨਾਲ ਸਾਡੀ ਫਸਲ ਜਿਹੜੀ ਆ ਉਹ ਰੁਲਣ ਦੀ ਕਗਾਰ 'ਤੇ ਆ, ਕਿਉਂਕਿ ਪੱਕ ਕੇ ਇਸ ਵੇਲੇ ਮੁੱਢਾਂ 'ਚ ਪੈ ਰਹੀ ਆ। ਤੋ ਸੋ ਅਸੀਂ ਦੋਵਾਂ ਸਰਕਾਰਾਂ ਨੂੰ, ਸੈਂਟਰ ਦੀ ਸਰਕਾਰ ਨੂੰ, ਪੰਜਾਬ ਸਰਕਾਰ ਨੂੰ ਬੇਨਤੀ ਕਰਦੇ ਹਾਂ ਵੀ ਸਾਡੀ ਆ ਜਿਹੜੀ ਆ ਖਰੀਦ ਇਹ ਵੀਹ ਸਤੰਬਰ ਤੋਂ ਸ਼ੁਰੂ ਕਰ ਦਿੱਤੀ ਜਾਵੇ, ਤਾਂ ਕਿ ਕਿਸਾਨ ਜਿਹੜਾ ਇਹ ਮੰਡੀਆਂ ਦੇ ਵਿੱਚ ਰੁਲੇ ਨਾ ਤੇ ਇਹਦੀ ਫਸਲ ਜਿਹੜੀ ਖੇਤਾਂ 'ਚ ਬਣਾ ਰੁਲੇ। ਇਸ ਕਰਕੇ ਅਸੀਂ ਅੱਜ ਸਰਕਾਰ ਨੂੰ ਚੇਤਾਵਨੀ ਦਿੰਦੇ ਹਾਂ ਵੀ ਅਗਰ ਵੀਹ ਸਤੰਬਰ ਤੱਕ ਇਹ ਜਿਹੜੀ ਸਾਡੀ ਝੋਨੇ ਦੀ ਫਸਲ ਟਾਈਮ ਸਿਰ ਨਾ ਖਰੀਦੀ ਗਈ ਤੇ ਅਸੀਂ ਰੋਡਾਂ ਦੇ ਉੱਪਰ ਆਉਣ ਤੇ ਮਜਬੂਰ ਹੋਵਾਂਗੇ। ਧੰਨਵਾਦ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਪਗੜੀ ਸੰਭਾਲ ਜੱਟਾ ਲਹਿਰ ਪੰਜਾਬ ਤੋਂ ਜਿਹੜਾ ਆਪਣੇ ਸਰਕਾਰ ਨੂੰ ਇੱਕ ਮੈਮੋਰੰਡਮ ਦੇਣ ਵਾਸਤੇ ਆਏ ਹਾਂ ਕਿ ਸਾਡੀ ਜਿਹੜੀ ਫਸਲ ਹੈ ਉਹ ਪੱਕ ਕੇ ਤਿਆਰ ਹੋ ਚੁੱਕੀ ਹੈ ਤੇ ਸਰਕਾਰ ਨੇ ਮੰਡੀਆਂ ਬਾਰੇ ਕੋਈ ਅਜੇ ਤੱਕ ਸਾਨੂੰ ਐਲਾਨ ਨਹੀਂ ਕੀਤਾ। ਜੋ ਸ਼ੈਲਰ ਮਾਲਕ ਹੈ, ਉਹਨਾਂ ਨੇ ਸਖਤ ਚੇਤਾਵਨੀ ਦੇ ਦਿੱਤੀ ਹੈ ਕਿ ਅਸੀਂ ਆਪਣੇ ਸ਼ੈਲਰਾਂ ਦੇ ਵਿੱਚ ਮਾਲ ਨਹੀਂ ਲੱਗਣ ਦੇਵਾਂਗੇ। ਮੰਡੀਆਂ ਦੇ ਵਿੱਚ ਜਾਂਦੇ ਹਾਂ ਤੇ ਮੰਡੀਆਂ ਵਾਲਿਆਂ ਨੇ ਕਹਿ ਦਿੱਤਾ ਕਿ ਅਸੀਂ ਬਿਲਕੁਲ ਮੰਡੀ ਦੇ ਵਿੱਚ ਆਪਣੇ ਦਾਣਾ ਨਹੀਂ ਆਉਣ ਦੇਵਾਂਗੇ। ਇਸ ਕਰਕੇ ਸਾਡੀ ਸਰਕਾਰ ਨੂੰ ਚੇਤਾਵਨੀ ਹੈ ਕਿ ਅਗਰ ਤੁਸੀਂ ਵੀਹ ਤਰੀਕ ਤੱਕ ਸਾਡਾ ਕੋਈ ਹੱਲ ਕੀਤਾ ਤਾਂ ਠੀਕ ਆ, ਨਹੀਂ ਤਾਂ ਅਸੀਂ ਵੀਹ ਤਰੀਕ ਦੇ ਬਾਅਦ 'ਚ ਇੱਕ ਵੱਡਾ ਐਕਸ਼ਨ ਲਿਖਾਂਗੇ। ਔਰ ਜਿਸ ਤਰ੍ਹਾਂ ਅਸੀਂ ਗੰਨੇ ਦੀਆਂ ਟਰਾਲੀਆਂ ਮਿਲ ਦੇ ਅੱਗੇ ਲੈ ਕੇ ਜਾਂਦੇ ਹਾਂ, ਇਸੇ ਤਰ੍ਹਾਂ ਇਸ ਵਾਰ ਝੋਨੇ ਦੀਆਂ ਟਰਾਲੀਆਂ ਜਿਹੜੀਆਂ ਭਰ ਕੇ ਉਹ ਅਸੀਂ ਜਿਹੜਾ ਰੋਡ ਦੇ ਉੱਪਰ ਆਵਾਂਗੇ।
ਤੇ ਬਾਕੀ ਜੋ ਸਾਡੇ ਮੇਰੇ ਪਗੜੀ ਸੰਭਾਲ ਜੱਟਾ ਲਹਿਰ ਤੋਂ ਵੱਖ-ਵੱਖ ਪਿੰਡਾਂ ਤੋਂ ਜੋ ਵੀ ਮੇਰੇ ਵੀਰ ਆਏ ਆ, ਅਸੀਂ ਉਹਨਾਂ ਦਾ ਇੱਥੇ ਪਹੁੰਚਣ ਤੇ ਧੰਨਵਾਦ ਕਰਦੇ ਹਾਂ। ਔਰ ਮੈਂ ਇਹਨਾਂ ਨੂੰ ਵੀਰਾਂ ਨੂੰ ਇਹ ਬੇਨਤੀ ਕਰਦਾ ਕਿ ਤਕੜੇ ਹੋਵੋ, ਨਹੀਂ ਤਾਂ ਆਉਣ ਵਾਲਾ ਸਮਾਂ ਜਿਹੜਾ ਕਿਸਾਨੀ ਵਾਸਤੇ ਬਹੁਤ ਮਾੜਾ ਹੈ। ਇਸ ਕਰਕੇ ਆਪਾਂ ਜਿਹੜਾ ਤਕੜੇ ਹੋ ਕੇ ਲੜਾਈ ਲੜੀਏ। ਧੰਨਵਾਦ।
ਬੰਦੀਆਂ ਆਈਆਂ, ਆਪਣਾ ਮੰਗ ਪੱਤਰ ਲੈ ਕੇ ਹੱਥਾਂ, ਕੀ ਕਹਿਣਾ ਚਾਹੁੰਦੇ?
ਇਹਨਾਂ ਨੂੰ ਜੋ ਮੰਗ ਪੱਤਰ ਦਿੱਤਾ ਵਾ, ਜਿਹੜੀ ਮੰਡ ਆਪਣੀ ਫਸਲ ਦੀ ਖਰੀਦ ਦੇ ਬਾਰੇ ਇਹਨਾਂ ਨੇ ਕਿਹਾ ਵੀ ਕੋਈ ਏਜੰਸੀ ਨਹੀਂ ਆਈ, ਇਹਦੇ ਬਾਰੇ ਸਰਕਾਰ ਦੇ ਧਿਆਨ 'ਚ ਲਿਆਤਾ ਜਾਏਗਾ। ਜੋ ਫੈਸਲਾ ਕਰਨਾ ਉੱਚ ਅਧਿਕਾਰੀਆਂ ਨੇ ਕੀਤਾ ਜਾਣਾ।
ਧੰਨਵਾਦ, ਧੰਨਵਾਦ।